ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਤੇ ਕਿੱਥੇ ਕੁ ਤੁਹਾਡੀ ਪੈਲੀ ਪੈਂਦੀ ਹੈ?
ਮੇਰਾ ਨਾਮ ਕਸ਼ਮੀਰ ਸਿੰਘ ਸਨ of Natharam Saini ਜੀ। ਆ ਮੇਰੇ ਨਾਲ ਹੀ ਲੱਗਦੀ ਆ ਸਾਹਮਣੇ ਇੱਧਰਲੇ ਪਾਸੇ ਮੋਟਰ ਆ ਗਈ ਜੀ ਆਪਣੀ ਜੀ। ਜਾਣੀ ਕਿ ਬਾਰਾਂ ਲੰਬੇ ਕਿੱਲਿਆਂ ਦਾ ਲੰਬਾ ਘੱਗਰ ਲੱਗਦਾ ਜੀ ਮੈਨੂੰ। ਇਹ ਨਾ ਤਾਂ ਪਹਿਲਾਂ ਵਾਲੀ ਸਥਿਤੀ ਤੇ ਬੰਨਿਆ ਗਿਆ ਬੰਨ ਜੀ, ਤੇ ਨਾ ਤੇ ਪੂਰਾ ਹੋਇਆ ਜੀ। ਕਦੇ ਕੱਲ ਨੂੰ ਪਾਣੀ ਵੀ ਆ ਗਿਆ, ਇਹ ਕੱਕੇ ਰੇਤੇ ਨਾਲ ਬੰਨਿਆ ਹੋਇਆ ਹੈ, ਜਾਣੀ ਕਿ ਕ- ਪਾਣੀ ਲੱਗਦੇ ਸਾਰੇ ਨੇ ਢਲ ਜਾਣਾ ਹੈ। ਨਾ ਅਜੇ ਤੱਕ ਕੋਈ ਹੋਰ ਅੱਗੇ ਕਾਰਵਾਈ ਹੋਈ ਇਹਦੀ ਵੀ ਉੱਚਾ ਬੰਨਣ ਦੀ ਜਾਂ ਮਿੱਟੀ ਲੱਗਣ ਦੀ, ਨਾ ਅਜੇ ਤੱਕ ਕੋਈ ਪ੍ਰਸ਼ਾਸਨ ਪਹੁੰਚਿਆ ਹੈਗਾ।
ਜਿਵੇਂ ਕਿ ਆਪਾਂ ਪਿਛਲੇ ਲੇਵਲਾਂ ਤੇ ਲਾਈਏ ਵੀ ਜਿਵੇਂ ਪਿਛਲੇ ਲੇਵਲ ਤੇ ਉੱਚੇ ਪੁਲ ਇੱਕ ਜਿਹੜੇ ਬੰਨ ਬੰਨੇ ਗਏ ਸੀ, ਉਹ ਬੰਨ ਹੁਣ ਕਿੱਥੇ ਕੁ ਤੱਕ ਨੀਵੇਂ ਹੋ ਗਏ ਨੇ?
ਉਹ ਤਾਂ ਘੱਟੋ ਘੱਟ ਜੀ ਪੰਜ ਫੁੱਟ ਨੀਵਾਂ ਪਿਆ ਜੀ ਉਹ ਪਹਿਲਾਂ ਵਾਲੇ ਬੰਨ ਤੇ ਲੈਵਲ ਤਾਂ।
ਜੇਕਰ ਪਿੱਛੋਂ ਪਾਣੀ, ਜਾਣੀ ਕਿ ਹੁਣ ਬਰਸਾਤਾਂ ਦੇ ਮੌਸਮ ਵੀ ਆ ਗਏ, ਪਾਣੀ ਜ਼ਿਆਦਾ ਆ ਗਿਆ ਤੇ ਉਹ ਬੰਨ ਕਿੱਥੋਂ ਕੁ ਤੱਕ ਜਿਹੜਾ ਪਾਣੀ ਨੂੰ ਸਾਰ ਸਕਦੇ ਨੇ?
ਜੀ, ਨਹੀਂ, ਇਹ ਤਾਂ ਨਹੀਂ ਸਾਰ ਸਕਦਾ, ਇਹ ਤਾਂ ਸਾਨੂੰ ਪਤਾ ਜੀ ਕੱਕੇ ਰੇਤੇ ਦਾ ਬੰਨਿਆ ਆ, ਪਾਣੀ ਦੋਨੋਂ ਸਾਈਡਾਂ ਲੱਗਿਆ ਤੇ ਨਾਲ ਦੀ ਨਾਲ ਖੁਰ ਜਾਣਾ ਇਹਨੇ ਤਾਂ।
ਤੇ ਹੁਣ ਤੱਕ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਕੋਈ ਪੁਖਤਾ ਪ੍ਰਬੰਧ ਅਗਾਊਂ
ਨਹੀਂ, ਹਾਲੇ ਤੱਕ ਤਾਂ ਨਾ ਤਾਂ ਕੋਈ ਨਰੇਗਾ ਪਹੁੰਚੀ ਜੀ ਜਾਂ ਕੋਈ ਹੋਰ ਪ੍ਰਸ਼ਾਸਨ ਦਾ ਕੋਈ ਆਇਆ ਨਹੀਂ ਹੈ, ਕੋਈ ਦੌਰਾ ਕਰਨ ਵੀ ਨਹੀਂ ਹਾਲੇ ਤੱਕ ਆਇਆ ਜੀ।
ਲੱਗਦਾ ਨਹੀਂ ਵੀ ਸਰਕਾਰ ਜਾਂ ਪ੍ਰਸ਼ਾਸਨ ਨੂੰ ਅਗਾਊਂ ਪ੍ਰਬੰਧ ਕਰ ਲੈਣੇ ਚਾਹੀਦੇ ਨੇ, ਤਾਂ ਹੀ ਸਮੱਸਿਆ ਨਾਲ ਜੂਝਿਆ ਜਾ ਸਕਦਾ?
ਨਹੀਂ ਨਹੀਂ, ਅਗਲੇ ਪ੍ਰਬੰਧ ਤਾਂ ਜ਼ਰੂਰੀ ਨੇ, ਸਭ ਤੋਂ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਨੇ ਤਾਂ।
ਤੇ ਤੁਸੀਂ ਇੰਨਾ ਝੋਨਾ ਜਾਣੀ ਕਿ ਲਾਉਣ ਦਾ ਜਿਹੜਾ ਪੰਦਰਾਂ ਤਰੀਕ ਹੈ ਝੋਨਾ ਲਾਉਣ ਜਾ ਰਹੇ ਹੋ, ਕੀ ਸੋਚ ਕੇ ਲਾਉਣ ਜਾ ਰਹੇ ਹੋ?
ਬਸ ਅਸੀਂ ਤਾਂ ਜੀ ਇੱਕ ਸੋਚਦੇ ਹਾਂ ਵੀ ਬਣ ਗਈ ਤਾਂ ਠੀਕ ਹੈ, ਨਹੀਂ ਰੱਬ ਦੇ ਆਸਰੇ ਲਾਉਂਦੇ ਹਾਂ ਜੀ।
ਤੇ ਪੰਜਾਬ ਸਰਕਾਰ ਨੇ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਮੁਰਗੀ ਮਰੀ ਦੇ ਜਾਂ ਬੱਕਰੀ ਮਰੀ ਤੱਕ ਦੇ ਅਹ, ਜਿਹੜੇ ਕਿ ਮੁਆਵਜ਼ਾ ਦੇਵਾਂਗੇ, ਕਿੰਨਾ ਕੁ ਮੁਆਵਜ਼ਾ ਮਿਲਿਆ?
ਚਲੋ ਮਾਮਜਾ ਤਾਂ ਇਹਨਾਂ ਨੇ ਜਿਹੜਾ ਅਠਾਰਾਂ ਸੌ ਰੁਪਿਆਂ ਦਾ ਦਿੱਤਾ ਸੀ ਜੀ,
ਕੀ ਉਸ ਦੇ ਨਾਲ ਭਰਪਾਈ ਹੋਈ ਹੈ?
ਬਸ ਲਵਾਈ ਲਵਾਈ ਮੁੜੀ ਹੈ ਜੀ ਸਾਨੂੰ ਜੀ, ਜੋ ਦੁਬਾਰਾ ਬਹੁਤ ਖਰੀਦ ਕੇ ਲਵਾਈ ਹੈ, ਬਸ ਉਹ ਮੁੜਿਆ ਜੀ। ਚਲੋ ਅਸੀਂ ਤਾਂ ਕਹਿੰਦੇ ਆ ਵੀ ਚਲੋ ਜਿਹੜਾ ਇਹ ਵੀ ਦੇਤਾ ਚਲੋ ਠੀਕ ਆ, ਅਸੀਂ ਤਾਂ ਇਹਦਾ ਪ੍ਰਬੰਧ ਕਰਨੇ ਵੀ ਜਿਹਦਾ ਪ੍ਰਬੰਧ ਹੋ ਜੇ।
ਉਹ ਜੇ ਆਪਾਂ ਟੋਟਲ ਦੇਖੀਏ ਪਿਛਲੀ ਸਰਕਾਰਾਂ ਦੇ ਕਿਹੋ ਜਿਹੇ ਪ੍ਰਬੰਧ ਰਹੇ ਨੇ ਘੱਗਰ ਦੇ ਮਾਮਲੇ ਦੇ ਵਿੱਚ?
ਬਸ ਸਾਰੇ ਰੋਟੀਆਂ ਸੇਕਦੇ ਨੇ ਜੀ, ਮਿੱਠੀ ਗੋਲੀਆਂ ਦੇ ਕੇ ਚਲੇ ਜਾਂਦੇ ਨੇ ਪਿਛਲੇ ਚ ਅਗਲੇ।
ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ
ਕੀ ਨਾਮ ਹੈ?
ਮੇਰਾ ਮੇਰਾ ਨਾਂ ਗੁਰਮੀਤ ਸਿੰਘ ਆ ਜੀ, ਮੇਰਾ ਪਿੰਡ ਮੂਨਕ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਕਿੰਨੀ ਇਸ ਵਾਰ ਜਿਹੜੀ ਝੋਨੇ ਦੀ ਫਸਲ ਹੈ ਤੁਸੀਂ ਕਿੱਥੇ ਲਗਾ ਰਹੇ ਹੋ ਔਰ ਕਿੰਨੀ ਲਗਾ ਰਹੇ ਹੋ?
ਮੇਰਾ ਖੇਤ ਨਾਲ ਲੱਗਦਾ ਹੈ ਜੀ, ਮੈਂ ਅੱਠ ਕਿੱਲੇ ਲਾ ਲਾ ਰਿਹਾ ਜੀ, ਚਾਰ ਕਿੱਲੇ ਠੇਕੇ ਤੇ ਲਏ ਹੋਏ ਨੇ, ਉਸ 'ਚ ਜੀ ਅੱਠ ਕਿੱਲੇ ਮੇਰੇ ਆਪਣੇ ਨੇ ਜੀ।
ਕਿਸ ਚੀਜ਼ ਦੇ ਨਾਲ ਲੱਗਦਾ ਹੈ?
ਇੱਕ ਟੋਹਾਣਾ ਰੋਡ ਬਿਲਕੁਲ ਘੱਗਰ ਦੇ ਉੱਪਰ ਹੈ ਜੀ।
ਤੇ ਕੀ ਸੋਚ ਕੇ ਤੁਸੀਂ ਇਸ ਵਾਰ ਝੋਨਾ ਲਾ ਰਹੇ ਹੋ, ਜਦੋਂ ਕਿ ਹਰ ਸਾਲ ਆਪਣੀ ਫਸਲ ਹੈ ਜਿਹੜੀ ਪਾਣੀ ਦੀ ਭੇਟ ਚੜ੍ਹ ਜਾਂਦੀ?
ਦੇਖੋ ਵੀਰ ਜੀ, ਅਸੀਂ ਹਜੇ ਪਾਣੀ ਨੂੰ ਦੇਖ ਕੇ ਪ- ਪਨੀਰੀ ਵੀ ਨਹੀਂ ਬੀਜੀ ਜੀ। ਅਸੀਂ ਪੰਦਰਾਂ ਸੱਤਵੇਂ ਛੇਵੇਂ ਮਹੀਨੇ ਦੀ ਪੰਦਰਾਂ ਨੂੰ ਪਨੀਰੀ ਬੀਜ ਰਿਹਾ, ਪਹਿਲਾਂ ਅਸੀਂ ਉਹ ਵੀ ਨਹੀਂ ਬੀਜ ਰਹੇ ਜੀ ਪਾਣੀ ਦੇ ਡਰ ਤੋਂ ਜੀ।
ਤੇ ਹੁਣ ਜਿਹੜਾ ਘੱਗਰ ਦਾ ਕੋਈ ਸਥਾਈ ਹੱਲ ਹੈ, ਕਿਸੇ ਪਾਸੋਂ ਕੋਈ ਪ੍ਰਸ਼ਾਸਨ ਆਇਆ?
ਨਹੀਂ ਜੀ, ਬਿਲਕੁਲ ਹਜੇ ਤੱਕ ਤਾਂ ਕੋਈ ਪ੍ਰਸ਼ਾਸਨ ਨਹੀਂ ਆਇਆ। ਕਿਸੇ ਨੇ ਆ ਕੇ ਦੇਖਿਆ ਨੀ ਵੀ ਕਿੱਥੋਂ ਬੰਨ ਲੀਕ ਹੈ, ਕਿੱਥੋਂ ਡਾਊਨ ਹੈ, ਕੋਈ ਦੇਖੇ ਨਹੀਂ ਪ੍ਰਸ਼ਾਸਨ ਨੇ ਆ ਕੇ ਜੀ।
ਫਿਰ ਕਿਵੇਂ ਦੇਖਦੇ ਹੋ ਇਹਨਾਂ ਨੂੰ ਜਦੋਂ ਮੌਕੇ ਤੇ ਆ ਜਾਂਦੇ ਨੇ, ਮੌਕੇ ਤੇ ਜਿਹੜੀ ਆ ਉਸ ਟਾਈਮ ਸਾਰੀ ਕਹਾਣੀ ਬੀਤ ਚੁੱਕੀ ਹੁੰਦੀ ਹੈ, ਕਿਵੇਂ ਦੇਖਦੇ ਹੋ ਫਿਰ ਇਸ ਨੂੰ?
ਇਹਦੇ ਦੇਖੋ ਜੀ, ਪ੍ਰਸ਼ਾਸਨ ਉਦਣ ਆਊਗਾ ਜਿੱਦਣ ਘੱਗਰ ਚ ਪਾਣੀ ਆ ਗਿਆ ਜੀ, ਉਸ ਤੋਂ ਪਹਿਲਾਂ ਪ੍ਰਸ਼ਾਸਨ ਦਾ ਬਿਲਕੁਲ ਕੋਈ ਸਿਸਟਮ ਹੈ ਹੀ ਨਹੀਂ ਜੀ।
ਕੋਈ ਸਰਕਾਰਾਂ ਤੋਂ ਮੰਗ ਕੇ ਰੱਖੀ ਹੈ ਤੁਸੀਂ ਵੀ?
ਸਰਕਾਰਾਂ ਦਾ ਤਾਂ ਮੰਗ ਹੈ ਵੀ ਸਾਡਾ ਬੰਨ ਲਾਇਆ ਜਾਏ ਜੀ।
ਪਿਛਲੇ ਦੌਰਾਨ ਕਿੰਨੇ ਕੁ ਆਪਣਾ ਅ, ਟੁੱਟੇ ਸੀ ਨੱਕੇ?
ਪਿਛਲੀ ਵਾਰੀ ਪੰਦਰਾਂ ਜਗ੍ਹਾ ਤੇ ਨੱਕੇ, ਅਹ ਤਰਵੰਜਾ ਜਗ੍ਹਾ ਤੇ ਨੱਕੇ ਟੁੱਟੇ ਸੀ ਜੀ, ਜਿਨ੍ਹਾਂ ਦੀ ਹਾਲਤ ਤਾਂ ਫਿਰ ਖਸਤਾ ਹੋ ਗਈ ਹੈ, ਥੈਲੇ ਹੁਣ ਸਾਰੇ ਗਲ ਗਏ ਜੀ। ਰੇਤਲੀ ਮਿੱਟੀ ਇੱਕ ਮੀਂਹ ਪੈ ਗਿਆ ਸਾਰੀ ਥੱਲੇ ਜਾਊਗੀ।
ਨਰੇਗਾ ਵੱਲੋਂ ਕੋਈ ਸਫਾਈ ਦਾ ਪ੍ਰਬੰਧ ਕੀਤਾ ਗਿਆ?
ਮੇਰੇ ਅੱਗੇ ਵਾਲੇ ਜੀ ਇੱਕ ਸਾਈਡ ਹੀ ਆ ਰਹੇ ਨੇ, ਹਜੇ ਤੱਕ ਸਾਡੇ ਵਾਲੀ ਸਾਈਡ ਤਾਂ ਆਏ ਨਹੀਂ ਜੀ।
ਹੁਣ ਕਿਹੋ ਜਿਹੇ ਹਾਲਾਤ ਨੇ?
ਹੁਣ ਤਾਂ ਹਾਲਾਤ ਦੇਖੋ, ਘੱਗਰ ਚ ਪਾਣੀ ਤਾਂ ਆਊਗਾ ਹੀ, ਬਾਰਿਸ਼ ਹੋਊਗੀ ਆਊਗਾ ਹੀ, ਬੰਨ ਟੁੱਟਣਗੇ ਜੀ।
ਜਿਵੇਂ ਕਿ ਪੰਜਾਬ ਸਰਕਾਰ ਕਹਿੰਦੀ ਸੀ ਵੀ ਅਸੀਂ ਮੁਰਗੀ ਮਰੀ ਦਾ ਜਾਂ ਬੱਕਰੀ ਮਰੀ ਤੱਕ ਦਾ ਮੁਆਵਜ਼ਾ ਦੇਵਾਂਗੇ, ਕੁਝ ਮੁਆਵਜ਼ਾ ਮਿਲਿਆ ਪਿਛਲੀ ਵਾਰੀ?
ਦੇਖੋ, ਜਦੋਂ ਪਾਣੀ 'ਚ ਡਾਂਗਾ ਮਾਰਦੇ ਜੀ, ਮੇਰੀ ਖੁਦ ਹੀ ਚਾਰ ਟਰਾਲੀਆਂ ਤੂੜੀ ਉਹ ਬਾਹਰ ਕੱਢ ਕੇ ਜਾ ਕੇ ਦੇਖੋ ਡੇਗੀ ਹੋਈ ਹੈ। ਚਾਰ ਟਰਾਲੀਆਂ ਤੂੜੀ ਮੇਰੀ ਅੰਦਰ ਹੀ ਗਲ ਗਈ ਸੀ, ਬਰਾਂਡਾ ਮੇਰਾ ਸਾਰਾ ਪੱਟ ਗਿਆ ਜੀ। ਜਿਹੜੀ ਮਾਰ ਹੈ ਉਹ ਵੀ ਅਠਾਰਾਂ ਸੌ ਰੁਪਇਆ ਦਿੱਤੀ ਹੈ ਜੀ, ਲਵਾਈ ਵੀ ਨਹੀਂ ਪੂਰੀ ਹੋਈ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਤੇ ਕਿੰਨੀ ਜਿਹੜੀ ਝੋਨੇ ਦੀ ਫਸਲ ਹੈ ਤੁਸੀਂ ਇਸ ਵਾਰ ਲਗਾਉਣ ਜਾ ਰਹੇ ਹੋ?
ਜੀ ਅਸੀਂ ਦਸ ਕਿੱਲੇ ਲਗਾਉਣ ਜਾ ਰਹੇ ਹਾਂ।
ਤੇ ਹਰ ਵਾਰੀ ਯਾਨੀ ਕਿ ਘੱਗਰ ਦੇ ਵਿੱਚ ਪਾਣੀ ਆ ਕੇ ਜਿਹੜੀ ਫਸਲ ਹੈ ਉਹ ਭੇਟ ਚੜ ਜਾਂਦੀ ਹੈ, ਤੇ ਇਸ ਵਾਰ ਕੀ ਸੋਚ ਕੇ ਤੁਸੀਂ ਫਸਲ ਲਾ ਰਹੇ ਹੋ?
ਇਹ ਤਾਂ ਵੇ ਸੋਚਣਾ ਤੇ ਹੁਣ ਸੋਚਣਾ ਤੇ ਕੀ ਸੋਚਦੇ ਹੁਣ ਧੁਰ ਤੋਂ ਹੀ ਆ ਰਹੇ ਹਾਂ ਵੀ ਆਏ ਸਾਲ ਫਸਲ ਮਰਦੀ ਹੀ ਮਰਦੀ ਸਾਡੀ ਸਾਡੀ ਤੇ ਕਿਸੇ ਸਾਲ ਬਚੀ ਨਹੀਂ। ਵਿੱਚੋਂ ਦੋ ਤਿੰਨ ਸਾਲ ਪਾਣੀ ਨਹੀਂ ਸੀ ਆਇਆ, ਜੋ ਕੈਪਟਨ ਦਾ ਰਾਜ ਸੀ ਉਦੋਂ ਪਾਣੀ ਨਹੀਂ ਆਇਆ। ਹੁਣ ਪਾਣੀ ਵੇਖੋ ਹੁਣ ਕਿੰਨਾ ਆਉਂਦਾ ਹੈ। ਆਏ ਸਾਲ ਮਰ ਜਾਂਦੀ ਆਏ ਸਾਲ ਵੇਖੋ। ਚਲੋ ਮੁਆਵਜ਼ਾ ਦਿੰਦੀਆਂ ਹਨ ਸਰਕਾਰਾਂ, ਇਹਨਾਂ ਦੇ ਮੁਆਵਜ਼ਾ ਵੀ ਕੁਛ ਨਹੀਂ ਦਿੱਤਾ ਮੌਜੂਦਾ ਸਰਕਾਰ ਨੇ।
ਕਿੰਨਾ ਕੁ ਮੁਆਵਜ਼ਾ ਫਿਰ ਜਿਹੜੀ ਸਰਕਾਰ ਕਹਿ ਰਹੀ ਸੀ ਅਸੀਂ ਤਾਂ ਮੁਰਗੀ ਮਰੀ ਦਾ ਵੀ ਪੈਸਾ ਦੇਵਾਂਗੇ?
ਇਹ ਤਾਂ ਇਹ ਤਾਂ ਦੇਖੋ ਜੀ, ਪਹਿਲਾਂ ਜਦੋਂ ਬੋਲਿਆ ਸੀ ਇਹਨਾਂ ਅਠਾਰਾਂ ਹਜ਼ਾਰ ਰੁਪਏ ਬੋਲਿਆ ਸੀ ਏਕੜ ਦਿਆਂਗੇ ਵੀ ਦੇਣ ਲੱਗਿਆ। ਹੁਣ ਵੇਖੋ ਤੁਹਾਡੇ ਸਾਹਮਣੇ ਤੇ ਵੀ ਕਿੰਨਾ ਦਿੱਤਾ ਹੈ। ਤੁਹਾਡੇ ਕੋਲ ਰੋਜ਼ ਖਬਰਾਂ ਆਉਂਦੀਆਂ, ਰੋਜ਼ ਤੈਨੂੰ ਲੋਕ ਦੱਸਦੇ, ਰੋਜ਼ ਤੁਹਾਡੇ ਕੋਲ ਲੋਕ ਜਾਂਦੇ ਨੇ। ਜੇ ਮੈਂ ਗਲਤ ਬੋਲਣਾ ਤੇ ਤਾਂ ਦੱਸੋ।
ਨਹੀਂ, ਜਿਵੇਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਵੀ ਜੇ ਇਸ ਦੇ ਵਿੱਚ ਕਿਸੇ ਦੀ ਮੁਰਗੀ ਤੱਕ ਵੀ ਮਰ ਗਈ ਮੈਂ ਉਹਦਾ ਵੀ ਮੁਆਵਜ਼ਾ ਦਊਂਗਾ।
ਨਹੀਂ ਦਿੱਤਾ ਜੀ। ਰੋਂਦੇ ਫਿਰਦੇ ਸਾਡੇ ਪਿੰਡ ਦੇ ਲੈ ਕਈ ਰੋਂਦੇ ਫਿਰਦੇ। ਵੇਖੋ ਮੈਨੂੰ ਮਾਰ ਮਿਲ ਗਈ, ਜਿਹੜੀ ਗੱਲ ਜਿਹੜੀ ਕਹੀ ਸੀ ਆਹ ਰੋਂਦੇ ਫਿਰਦੇ ਨੇ, ਮੇਰੇ ਕੋਲ ਕਈ ਆਏ ਨੇ। ਮੈਂ ਕਿਹਾ ਅਸੀਂ ਹੁਣ ਕੀ ਕਰੀਏ?
ਕੀ ਉਮੀਦਾਂ ਰੱਖਦੇ ਹੋ ਹੁਣ ਸਰਕਾਰਾਂ ਤੋਂ?
ਉਮੀਦਾਂ ਵੀ ਇਹ ਸਾਡੇ ਕੋਲ ਤਾਂ ਇਹ ਕਿਸੇ ਸਰਕਾਰ ਕੋਲ ਉਮੀਦ ਹੈ ਨਹੀਂ। ਸਾਡਾ ਤੇ ਬੰਨ ਬਣਾ ਦੇਣਾ, ਚੱਲ ਅਸੀਂ ਰੋਟੀ ਖਾਣ ਜੋਗੇ ਹੋ ਜਾਈਏ।
ਲੱਗਦਾ ਪ੍ਰਸ਼ਾਸਨ ਕਰ ਦੂਗਾ ਇਹ ਕੰਮ ਜਾਂ ਸਰਕਾਰ?
ਕੋਈ ਵੇਖੋ ਜੇ ਕਰਨ ਤੇ ਆਏ, ਸਰਕਾਰ ਅੱਗੇ ਹੈ ਵੀ ਕੁਛ ਨਹੀਂ। ਤੇ ਜੇ ਸੋਚੇ ਜਦੋਂ ਸਰਕਾਰਾਂ ਹੀ ਚੋਰ ਕੁੱਤੀ ਰਲੇ ਨੇ ਸਾਰੇ, ਤੇ ਕਰਨਾ ਕੀ ਇਹਨਾਂ।
ਪਿੰਡ ਸਾਹਿਬ, ਕਿਵੇਂ ਦੇਖਦੇ ਹੋ ਕਿ ਜੇਕਰ ਆਪਾਂ ਸੋਚੀਏ ਝੋਨੇ ਦੀ ਫਸਲ ਲਗਾਉਣ ਦਾ ਟਾਈਮ ਆ ਗਿਆ ਹੈ ਤੇ ਹੁਣ ਤੱਕ ਕਹੇ ਜੇ ਜਿਹੜਾ ਤੁਹਾਡੇ ਵੱਲੋਂ ਘੱਗਰ ਨੂੰ ਦੇ ਸਥਾਈ ਹੱਲ ਲਈ ਕਿੱਥੇ ਤੱਕ ਲੈ ਕੇ ਗਏ ਹੋ?
ਦੇਖੋ ਜੀ, ਅਸੀਂ ਸਾਨੂੰ ਸੁਪਰੀਮ ਕੋਰਟ ਤੇ ਯਕੀਨ ਸੀ। ਅਸੀਂ ਸੁਪਰੀਮ ਕੋਰਟ ਤੇ ਇਹ ਯਕੀਨ ਕਰਦੇ ਸਾਂ ਵੀ ਜਦੋਂ ਇੰਨਾ ਫੈਸਲਾ ਨਿਬੜ ਗਿਆ, ਪੰਜ ਪੰਜ ਜੱਜਾਂ ਦੇ ਹੱਥੋਂ ਕੇਸ ਨਿਬੜ ਗਿਆ, ਤੇ ਇਹ ਵੀ ਗੱਲ ਹੋ ਚੁੱਕੀ ਸੀ ਵੀ ਹਰਿਆਣਾ ਪੰਜਾਬ ਦੀ ਸਟੇ ਵੀ ਟੁੱਟ ਗਈ ਏ, ਪਰ ਹੁਣ ਸਿਰਫ ਇੱਕ ਜੱਜ ਨੇ ਫੈਸਲਾ ਹੀ ਸੁਣਾਉਣਾ ਸੀ। ਤੇ ਸਾਨੂੰ ਤੇ ਚਾਰ ਪੰਜ ਤਰੀਕਾਂ ਸਾਡੀਆਂ ਬੇਕਾਰ ਤਰੀਕਾਂ ਗਈਆਂ ਨੇ, ਕਿਉਂਕਿ ਸਾਡਾ ਨੰਬਰ ਪਿੱਛੋਂ ਲੱਗਦਾ ਹੈ ਤੇ ਕੇਸ ਥੋੜੇ ਘੱਟ ਸੁਣੇ ਜਾਂਦੇ ਨੇ। ਮਿਸਾਲ ਦੇ ਤੌਰ ਤੇ ਇੱਕ ਤਰੀਕ ਤੇ ਕੀ ਹੋਇਆ ਸੀ, ਚੁਤਾਲੀਵਾਂ ਨੰਬਰ ਸੀ ਤੇ ਚਾਲੀ ਕੇਸ ਸੁਣੇ ਗਏ।
ਤੇ ਇਸ ਦੇ ਵਿੱਚ ਜਿਹੜੀਆਂ ਤੁਹਾਡੀਆਂ ਮੇਨ ਮੰਗਾਂ ਜਿਹੜੀਆਂ ਕੋਰਟ ਦੇ ਵਿੱਚ ਕੀ ਰੱਖੀਆਂ ਗਈਆਂ ਨੇ, ਘੱਗਰ ਦਾ ਕੀ ਹੋਣਾ ਚਾਹੀਦਾ ਹੈ?
ਦੂਜੀ ਕਿਸ਼ਤ ਪੂਰੀ ਕਰੋ, ਪਾਣੀ ਬਾਹਰ ਨਾ ਨਿਕਲੇ, ਮੇਰੇ ਕਿਸਾਨ ਵੀ ਆਪੇ ਖੁਸ਼ੀ ਨੇ।
ਪਹਿਲੀ ਕਿਸ਼ਤ ਕਾਰਨ ਕੀ ਹੋਇਆ, ਕਿਉਂ ਰੁਕ ਗਈ?
ਕਾਰਨ ਇਹ ਸੀ ਵੀ ਉਸ ਸਮੇਂ ਵੀ ਇਲੈਕਸ਼ਨ ਸੀ, ਜੇ ਜਿੰਨੀ ਵਾਰੀ ਵੋਟਾਂ ਆਉਂਦੀਆਂ ਨੇ ਉਨੀ ਵਾਰੀ ਸਮਝੋ ਘੱਗਰ ਦਾ ਨੁਕਸਾਨ ਹੀ ਹੁੰਦਾ ਹੈ।
ਪਹਿਲੀ ਕਿਸ਼ਤ ਕਿੱਥੋਂ ਤੋਂ ਕਿੱਥੇ ਤੱਕ ਪੂਰੀ ਹੋਈ ਹੈ, ਉਹਦੇ ਨਾਲ ਕੀ ਨੁਕਸਾਨ ਹੋ ਰਿਹਾ?
ਉਹ ਮਕਰੌੜ ਸਾਹਿਬ ਆਪਣਾ ਖਨੌਰੀ ਤੋਂ ਮਕੋੜ ਸਾਹਿਬ ਤੱਕ ਉਹ ਹੋਈ ਹੈ ਪੂਰੀ, ਪਿਛਲੇ ਤਾਂ ਬਚ ਗਏ ਤੇ ਅਸ ਸਾਡੇ ਤੇ ਹੁਣ ਸਾਰਾ ਪਾਣੀ ਸਾਡੇ ਸਿਰ ਆ ਪਿਆ।
ਰੁਕਣ ਦਾ ਕਾਰਨ ਕੀ ਰਿਹਾ?
ਰੁਕਣ ਦਾ ਕਾਰਨ ਰਾਜਨੀਤੀ, ਉਧਰੋਂ ਵੋਟਾਂ ਦਾ ਕਾਰਨ। ਉਸ ਸਮੇਂ ਵੀ ਵੋਟਾਂ ਸਨ, ਜੇ ਵੋਟਾਂ ਨਾ ਹੁੰਦੀਆਂ ਤੇ ਕਦੀ ਇਹ ਰੁਕਦਾ ਨਹੀਂ ਸੀ।
ਨਹੀਂ, ਮਸਲਾ ਕੋਈ ਕਿਸਾਨਾਂ ਵੱਲੋਂ ਵੀ ਕੀਤਾ ਗਿਆ ਕੋਈ?
ਠੀਕ ਹੈ, ਕਿਸਾਨਾਂ ਨੇ ਧਰਨਾ ਦਿੱਤਾ, ਧਰਨਾ ਦਿੰਦੇ ਆਏ, ਹਰੇਕ ਤਰ੍ਹਾਂ ਦੀ ਪਾਰਟੀ ਹੁੰਦੀ ਹੈ, ਕੋਈ ਧਰਨੇ ਦੇ ਬਰਖਲਾਫ ਹੁੰਦਾ, ਕੋਈ ਪੱਖ 'ਚ ਹੁੰਦਾ, ਪਰੰਤੂ ਸਰਕਾਰ ਦੇ ਸਭ ਦੀ ਸਾਂਝੀ ਹੁੰਦੀ, ਉਹਨੂੰ ਸਭ ਦੀ ਸੁਣਨੀ ਚਾਹੀਦੀ।
ਕਿਉਂ ਧਰਨਾ ਦੇਣਾ ਪੈ ਗਿਆ ਕਿਸਾਨਾਂ ਨੂੰ?
ਧਰਨਾ ਇਸੇ ਤਰ੍ਹਾਂ ਸੀ ਵੀ ਉਹ ਹਾਲਾਂਕਿ ਉਹੀ ਕਿਸਾਨ ਨੇ, ਜੇ ਅਸੀਂ ਫੰਡ ਮੰਗਣ ਚਲੇ ਜਾਈਏ ਸਾਡੇ ਤੇ ਮੂੰਹ ਪਰਾਂ ਕਰ ਲੈਂਦੇ ਨੇ, ਤੇ ਜਦੋਂ ਉਹ ਫੰਡ ਨਾਲੇ ਦੇ ਇੱਥੋਂ ਦੋ ਤਿੰਨ ਵਾਰੀ ਫੰਡ ਵੀ ਲੈ ਗਏ ਨੇ ਤੇ ਨਾਲੇ ਉਹ ਦਾਣੇ ਵੀ ਲੈ ਗਏ ਨੇ, ਤੇ ਕੀ ਇਹ ਵੀ ਤੁਹਾਨੂੰ ਅਸੀਂ ਪੈਸੇ ਵੱਧ ਦਵਾਵਾਂਗੇ ਜੋ ਪੈਸੇ।
ਕਿਹੜੇ ਕਿਹੜੇ ਕਿਸਾਨ ਨੇ, ਕਿਹੜੇ ਅਹ, ਉਗਰਾ- ਪਾਰਟੀ ਨੇ?
ਉਗਰਾਵਾਂ ਪਾਰਟੀ।
ਤੇ ਇਸ ਜਿਹੜਾ ਪਹਿਲੇ ਫੇਸ ਦਾ ਕੰਮ ਰੁਕਿਆ ਹੈ, ਉਸ ਦੇ ਨਾਲ ਕੀ ਨੁਕਸਾਨ ਹੋਣਾ ਦੂਜੇ ਫੇਸ ਨੂੰ?
ਨੁਕਸਾਨ ਇਹ ਵੇ ਵੀ ਪਿੱਛੋਂ ਤੇ ਹੁਣ ਬਣ ਗਿਆ ਤਿੰਨ ਘੱਗਰ, ਜਿਹੜਾ ਖਨੌਰੀ ਕੋਲੋਂ ਪਾਣੀ ਹੌਲੀ ਹੌਲੀ ਆਉਂਦਾ ਸੀ ਉਹ ਯਕਦਮ ਸਿੱਧਾ ਆ ਕੇ ਮਕੋੜ ਆ ਜਾਂਦਾ। ਤੇ ਮਕੋੜ ਦੇ ਤੁਸੀਂ ਸਾਫ਼ ਦੇਖ ਸਕਦੇ ਹੋ ਵੀ ਪੁਲ ਦੇ ਉੱਤਰ ਦਿਸ਼ਾ ਵੱਲ ਵੇਖੋ ਤੇ ਤਿੰਨ ਘੱਗਰ ਜੀ ਚੌੜੇ ਨੇ, ਤੇ ਦੱਖਣ ਦਿਸ਼ਾ ਵੱਲ ਵੇਖੋ ਦੂਜੇ ਪਾਸੇ ਤੇ ਇੱਕ ਘੱਗਰ ਏ, ਉਹ ਸਾਰਾ ਕਿਤੋਂ ਨਾ ਕਿਤੋਂ ਫਿਰ ਬੰਨ ਤੋੜ ਲੈਂਦਾ।
ਤੇ ਅੱਗੇ ਦਾ ਕੀ ਜਿਹੜਾ ਇਸ ਘੱਗਰ ਨੂੰ ਨੁਕਸਾਨ ਹੈ, ਜੇ ਆਪਾਂ ਅੱਗੇ ਦਾ ਜਾ ਕੇ ਕਰੀਏ?
ਅੱਗੇ ਇਸ ਘੱਗਰ ਤੇ ਚਾਂਦਪੁਰ ਡਾਫ ਲੱਗੀ ਹੋਈ ਹੈ ਭਾਖੜਾ ਦੇ ਥੱਲੇ, ਉਹਦਾ ਵੀ ਫੈਸਲਾ ਹੋ ਚੁੱਕਾ ਸੀ। ਇਹ ਦੋ ਹਜ਼ਾਰ ਤੇਰਾਂ ਚ ਕੇਸ ਸੁਪਰੀਮ ਕੋਰਟ ਗਿਆ, ਉਦੋਂ ਪਹਿਲਾਂ ਕੋਈ ਸਾਲ ਦੋ ਸਾਲ ਪਹਿਲਾਂ ਸਮਝ ਲਓ ਵੀ ਹਾਈ ਕੋਰਟ ਨੇ ਫੈਸਲਾ ਦਿੱਤਾ ਸੀ ਹਰਿਆਣੇ ਵਾਲਿਆਂ ਨੂੰ, ਤੇ ਆਪਣਾ ਫਤਿਹਾਬਾਦ ਤੋਂ ਡਰੇਨ ਮਹਿਕਮੇ ਵਾਲੇ ਆਏ ਸਨ, ਉਹਨਾਂ ਨੂੰ ਆਰਡਰ ਦਿੱਤਾ ਸੀ ਵੀ ਤੁਸੀਂ ਜਿੱਥੇ ਚਾਂਦਪੁਰ ਪੁਲ ਏ ਉੱਥੇ ਇੱਕ ਪੁਲ ਹੋਰ ਪਾਓ।
ਲੱਗਦਾ ਨਹੀਂ ਕਿਸਾਨ ਯੂਨੀਅਨ ਨੂੰ ਸੋਚ ਲੈਣਾ ਚਾਹੀਦਾ ਸੀ ਵੀ ਜਿਹੜਾ ਕੰਮ ਹੈ ਦੋ ਫੇਸਾਂ ਦਾ ਪੂਰਾ ਹੋ ਕੇ ਇਹ ਕੰਮ ਛੇੜ ਲੈਣਾ ਸੀ ਵੀ ਜਿਹਦੇ ਵਿੱਚ ਕਿਸੇ ਕਿਸਾਨ ਦਾ ਕੋਈ ਨੁਕਸਾਨ ਵੀ ਨਹੀਂ ਹੋਣਾ ਸੀ?
ਉਹਦੇ ਵਿੱਚ ਵੇਖੋ ਜੀ, ਕਹਿਣ ਚ ਤੇ ਆ ਜਾਂਦਾ ਕਿਸਾਨ, ਪਰ ਮੈਂ ਕਹਿੰਦਾ ਵੀ ਘੱਗਰ ਤੋਂ ਵੀਹ ਵੀਹ ਕਿਲੋਮੀਟਰ ਦੋਨੇ ਪਾਸੇ ਸ਼ਹਿਰ ਵੀ ਤੇ ਪਿੰਡ ਵੀ ਤੇ ਵੇਖੋ, ਪਿਛਲੇ ਸਾਲ ਨਤੀਜਾ ਆਇਆ ਨੇ, ਜੇ ਪੂਰਾ ਹੋਇਆ ਹੁੰਦਾ ਤੇ moonak 'ਚ ਪਾਣੀ ਕਿਉਂ ਵੜਦਾ, ਲਹਿਰੇ ਤੱਕ ਪਾਣੀ ਕਿਉਂ ਜਾਂਦਾ ਉਤਲੇ ਪਿੰਡਾਂ 'ਚ?
ਤੇ ਹੁਣ ਸਰਕਾਰ ਵੱਲੋਂ ਹਦਾਇਤਾਂ ਵੀ ਆ ਗਿਆ ਕਿ ਤੁਸੀਂ ਦਸ ਤੋਂ ਪੰਦਰਾਂ ਤੱਕ ਆਪਣੀ ਝੋਨੇ ਦੀ ਫਸਲ ਨੂੰ ਬੀਜ ਸਕਦੇ ਹੋ। ਕਿਸਾਨ ਵੀ ਪੂਰੀ ਤਰ੍ਹਾਂ ਤਿਆਰ ਹੈ। ਕੀ ਸੋਚ ਕੇ ਕਿਸਾਨ ਇਸ ਵਾਰ ਫਸਲ ਲਗਾ ਰਿਹਾ ਜਦੋਂ ਕਿ ਹਰ ਸਾਲ ਮਰ ਜਾਂਦੀ?
ਵੇਖੋ ਜੀ, ਕਿਸਾਨ ਕੋਲ ਤੇ ਖੇਤੀ ਤੋਂ ਸਿਵਾਏ ਹੋਰ ਕੋਈ ਸਾਧਨ ਨਹੀਂ। ਉਹਦੀ ਇਹੀ ਚਾਹੇ ਦੁਕਾਨ ਸਮਝ ਲਓ, ਚਾਹੇ ਉਹਦੀ ਮੰਡੀ ਸਮਝ ਲਓ, ਚਾਹੇ ਇਹਨੂੰ ਕੋਈ ਮਰਜ਼ੀ ਸਮਝੋ, ਜਿਹਦਾ ਕਿੱਲਾ ਜਿੱਥੇ ਹੈ ਉਹਨੂੰ ਉਹਦਾ ਹੀ ਮਾਣ, ਉੱਥੋਂ ਹੀ ਉਹਨੇ ਆਮਦਨ ਕਮਾਣੀ ਹੈ, ਵਿਹਲਾ ਨਹੀਂ ਜੱਟ ਬਹਿ ਸਕਦਾ, ਤੇ ਉੱਥੇ ਉਹ ਕਮਾਏਗਾ।
ਲੱਗਦਾ ਨਹੀਂ ਪ੍ਰਸ਼ਾਸਨ ਨੂੰ ਹੁਣ ਮਾੜਾ ਮੋਟਾ ਕਿਤੇ ਝਾਤ ਮਾਰਨੀ ਚਾਹੀਦੀ ਹੈ ਜਾਂ ਮਾਰ ਰਹੀ ਹੈ?
ਦੇਖੋ ਜੀ, ਅਜੇ ਤੱਕ ਤੇ ਕੋਈ ਆਇਆ ਨਹੀਂ ਇੱਥੇ, ਤੇ ਨਾਲੇ ਆ ਕੇ ਵੀ ਕੀ ਕਰੇਗਾ, ਕਿਉਂਕਿ ਕੰਮ ਤੇ ਤੁਸੀਂ ਵੀ ਜਿਸ ਦਿਨ ਆਪਾਂ ਅਪ੍ਰੈਲ ਦੇ ਮਹੀਨੇ 'ਚ ਕਣਕਾਂ ਵੱਢ ਲਈਆਂ ਸਨ, ਉਸੇ ਪਿਛਲੇ ਸਾਲ ਦੀ ਤਰ੍ਹਾਂ ਕਰੈਨਾ ਭੇਜਦੇ, ਕਰੈਨਾ ਨੇ ਆ ਕੇ ਕੰਮ ਕਰਨਾ ਸੀ, ਨਾ ਕਿ ਗੱਡੀਆਂ ਨੇ ਆ ਕੇ ਕੰਮ ਕਰਨਾ।
ਤੇ ਜਿਵੇਂ ਕਿ ਉਸ ਨੂੰ ਕਿਵੇਂ ਦੇਖਦੇ ਹੋ, ਜਦੋਂ ਕਿ ਬਰਸਾਤਾਂ ਦਾ ਕੰਮ, ਬਰਸਾਤਾਂ ਦਾ ਜਿਹੜਾ ਪਾਣੀ ਹੈ ਉਹ ਬੇਸ਼ੁਮਾਰ ਆ ਜਾਂਦਾ ਹੈ, ਫਿਰ ਪ੍ਰਸ਼ਾਸਨ ਤੇ ਸਰਕਾਰ ਪੱਬਾਂ ਭਾਰ ਹੋ ਜਾਂਦੀ।
ਦੇਖੋ ਜੀ, ਉਹ ਤਾਂ ਇੱਕ ਆਏ ਸਾਲ ਇੱਕ ਨੰਬਰ ਬਣਾਉਣ ਦਾ ਤਰੀਕਾ ਹੈ ਵੀ ਫਲਾਣਾ ਅਫਸਰ ਗਿਆ, ਫਲਾਣਾ ਮਹਿਕਮੇ ਦਾ ਅਫਸਰ ਗਿਆ, ਉਹ ਤੇ ਇੱਕ ਤਰੀਕਾ ਹੈ। ਤਰੀਕਾ ਤਾਂ ਹੁਣ ਸੀ, ਉਹੀ ਤੇਲ ਕਰਿਆਨਾ 'ਚ ਚੱਲਦਾ।
ਹੁਣ ਲੋਕ ਸਭਾ ਦੀਆਂ ਇਲੈਕਸ਼ਨਾਂ ਖਤਮ ਹੋਈਆਂ, ਕੀ ਮੁੱਦਾ ਉਠਾਇਆ ਇਸ ਗੱਲ ਦਾ ਵੀ ਇਹਦਾ ਹੱਲ ਹੋਣਾ ਚਾਹੀਦਾ, ਜਦੋਂ ਕਿ ਇਹਨਾਂ ਦੇ ਆਪਦੇ ਮੁੱਦੇ ਰਹਿਮ ਰਹਿੰਦੇ ਨੇ?
ਦੇਖੋ ਜੀ, ਪਹਿਲਾਂ ਤੇ ਜਿੰਨੇ ਦਿਨ ਇਲੈਕਸ਼ਨ ਸਨ, ਕਿਸੇ ਅਫਸਰ ਕੋਲ ਜਾਈਏ, ਉਹਨੇ ਇੰਨੀ ਤੇ ਗੱਲ ਜ਼ਰੂਰੀ ਕਹਿਣੀ ਸੀ ਵੀ ਸਾਡੀ ਸਰਕਾਰ ਆਏਗੀ ਤੇ ਇਹੀ ਕਰਾਂਗੇ। ਇੰਨੇ ਜੋ ਟਾਈਮ ਲੰਘ ਗਿਆ ਤੇ ਹੁਣ ਉਹ ਤੇ ਬਸ ਉਹੀ ਕਹਾਵਤ ਪੁਰਾਣੀ ਬਣੀ ਹੋਈ, ਵਿਹੜੇ ਬੈਠੀ ਜੰਜ ਤੇ ਵਿੰਨੋ ਕੁੜੀ ਦੇ ਕੰਨ।
ਪਿਛਲੇ ਦੌਰਾਨ ਕਿੰਨਾ ਕੁ ਕੰਮ ਹੋਇਆ ਹੈ ਘੱਗਰ ਦਾ?
ਪਿਛਲੇ ਸਾਲ ਜੋ ਕੰਮ ਹੋਇਆ ਹੈ, ਅਸੀਂ ਤਾਂ ਇਹ ਇਹ ਪਿਛਲੀ ਸਰਕਾਰ ਅ, ਵਧਾਈ ਦੀ ਪਾਤਰ ਏ, ਕਿਉਂਕਿ ਉੱਨੀ ਸੌ ਪਚੱਤਰ ਚ ਪਹਿਲਾਂ ਛੋਲੇ ਬੀਜਦੇ ਹੁੰਦੇ ਹਾਂ, ਉੱਨੀ ਸੌ ਪਚੱਤਰ ਤੋਂ ਜੀਰੀ ਲਾਣੀ, ਝੋਨਾ ਸ਼ੁਰੂ ਕੀਤਾ ਤੇ ਇੰਨਾ ਅੱਜ ਦੋ ਹਜ਼ਾਰ ਚੌਵੀ ਹੋ ਗਿਆ ਹੈ। ਇੰਨੇ ਸਾਲਾਂ ਦੇ ਅੰਦਰ ਨਾ ਕਦੀ ਇੰਨੀ ਮਿੱਟੀ ਪਈ ਤੇ ਨਾ ਹੀ ਕਦੀ ਅੰਦਰੋਂ ਇੰਨੀ ਸਫਾਈ ਹੋਈ ਤੇ ਨਾ ਹੀ ਕਦੀ ਹੋਣੀ।
ਪ੍ਰਧਾਨ ਜੀ, ਹੁਣ ਜਿਵੇਂ ਮੰਨ ਲਓ ਝੋਨੇ ਦੀ ਫਸਲ ਲਾਉਣ ਦਾ ਸਮਾਂ ਹੋ ਚੁੱਕਿਆ ਹੈ ਤੇ ਤੁਸੀਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਤੇ ਇਹੀ ਸੰਦੇਸ਼ ਹੈ ਵੀ ਆਪਣਾ ਬੰਨਾ ਤੇ ਭਾਈ ਆਪ- ਅਮ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਕਹਿ ਗਏ ਨੇ, ਆਪਣੇ ਹੱਥੀਂ ਆਪਣਾ ਕਾਜ ਆਪ ਹੀ ਸਵਾਰ ਲਓ, ਵੀ ਬੰਨਾ ਤੇ ਪਹਿਰਾ ਦੇ ਕੇ ਤੇ ਆਪਣਾ ਟਾਈਮ ਕੱਟਿਆ ਜੇ, ਹੋਰ ਸਰਕਾਰ ਵੱਲੋਂ ਕੁਛ ਨਹੀਂ।